ਹੈ ਪ੍ਰਗਿਨ ਮੈਦਾਨ ਤੋਂ ਇੱਕ ਘਟਨਾ ਤਾਂ 15 ਤਰੀਕ ਦੀ ਘਟਨਾ ਹੈ 15 ਤਰੀਕ ਨੂੰ ਅਸਰ ਦੇ ਸਾਹਰੇ ਤੇ ਤਿੰਨ ਚਾਰ ਲੇਡੀਜ਼ ਨੇ ਮੈਨੂੰ ਭੇਜਦੇ ਕਰੇ ਗਏ ਇਹਨਾਂ ਨੂੰ ਟਕੇ ਨਾਲ ਧਰ ਪਰਿਵਰਤਨ ਦੇ ਲਈ ਕਿਹਾ ਗਿਆ ਸੀਗਾ ਔਰ ਜਦੋਂ ਇਹਨਾਂ ਨੇ ਜਵਾਬ ਦਿੱਤਾ ਇਹਨਾਂ ਤੇ ਅਟੈਕ ਕੀਤਾ ਗਿਆ ਉਸ ਤੋਂ ਮਗਰੋਂ ਇਹ ਹਸਪਤਲ ਦਾਖਲ ਹੋ ਗਏ ਹਸਪਤਲ ਦਾਖਲ ਹੋਣ ਤੋਂ ਬਾਅਦ ਦੋ ਦਿਨ ਇੱਥੇ ਰਹੇ ਇਨਨੂੰ ਛੁੱਟੀ ਦੇ ਅਗੇ ਘਰ ਭੇਜ ਦਿੱਤਾ ਗਿਆ ਦੁਬਾਰਾ ਐਸਐਚਓ ਸਾਹਿਬ ਨੇ ਫਿਰ ਉਹਨੂੰ ਜਦੋਂ ਬੁਲਾਇਆ ਇਹ ਰਸਤੇ ਵਿੱਚ ਜਾ ਰਹੇ ਸੀ ਤੇ ਉਸ ਸਾਈ ਪਰਿਵਾਰ ਨੇ ਫਿਰ ਇਹਨਾਂ ਤੇ ਅਟੈਕ ਕੀਤਾ ਅਟੈਕ ਕਰਨ ਤੋਂ ਬਾਅਦ ਕੀ ਇਹ ਫਿਰ ਹਸਪਤਾਲ ਦੇ ਵਿੱਚ ਦਾਖਲ ਹੋਏ 17 ਤਰੀਕ ਨਿਕਲ ਗਈ 17 ਤਰੀਕ ਰਾਤ ਨੂੰ ਜੱਪੀ ਸਾਹਿਬ ਨੇ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਮੇਰੇ ਨਾਲ ਸਾਰੇ ਸਿੱਖ ਜੱਤੇਬੰਦੀ ਸੀ ਵਿਸ਼नोई ਜੱਤੇਬੰਦੀ ਸੀਗੀ ਤੇ ਸਾਡੇ ਹੋਰ ਸਮਾਜਿਕ ਦੇ ਲੋਕ 8-10 ਲੋਕ ਅਸੀਂ ਸੀਗੇ ਜਦੋਂ ਡਿੱਪਟੀ ਸਾਹਿਬ ਨੇ ਬੁਲਾਇਆ ਤੇ ਡਿੱਪਟੀ ਸਾਹਿਬ ਨੇ ਰਾਤੀ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਸੀਗਾ ਵੀ ਜੋ ਤੁਸੀਂ ਕਹਿ ਰਹੇ ਹੋ ਜੋ ਇਸ ਪਰਿਵਾਰ ਦੇ ਨਾਲ ਠੱਗਾ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਏਗਾ ਅੱਜ ਰਾਤ ਨੂੰ ਪਰਚਾ ਘੱਟ ਕੇ ਐਫ ਆਈ ਆਰ ਦੀ ਕਾਪੀ ਜਿਹੜੀ ਤੁਹਾਨੂੰ ਭੇਜ ਦਿੱਤੀ ਜਾਏਗੀ ਪਰੰਤੂ ਹੋਇਆ ਕਿ ਅੱਜ ਸਵੇਰੇ ਸਾਨੂੰ ਇਹ ਮਿਲਿਆ ਕਿ ਐਸ ਐਚ ਓ ਆਪਦੀ ਪਾਰਟੀ ਨਾਲ ਲੈ ਕੇ ਤਿੰਨ ਚਾਰ ਬੰਦੇ ਨਾਲ ਲੈ ਕੇ ਇਸ ਪੈਂਦੇ ਮੈਨੂੰ ਘਰੇ ਗਏ ਇਹਨਾਂ ਨੂੰ ਧਮਕਾਇਆ ਔਰ ਇਹਨਾਂ ਨੂੰ ਕਹਿ ਲੱਗੇ ਵੀ ਤੁਸੀਂ ਰਾਜਨਾਵਾ ਕਰ ਲੋ ਗਰੀਬ ਬੰਦੇਓ ਤੁਸੀਂ ਕੀ ਲੜਣਾ ਦੇਣਾ ਇਹ ਮਾਮਲਾ ਬਹੁਤ ਅੱਗੇ ਵੱਜੇਗਾ ਐਨੀ ਗੱਲ ਸੁਣਦੇ ਮਾਤਾ ਜੀ ਇੱਥੇ ਪਹੇ ਨੇ ਮਾਤਾ ਜੀ ਲੋਹਾਰ ਦੀ ਪ੍ਰੋਬਲਮ ਸੀ ਤੇ ਉੱਥੇ ਡਿੱਗ ਪਏ ਨੇ ਹੁਣ ਗੱਲ ਇਹ ਹੈ ਵੀ ਐਸਐਚਓ ਸਾਹਿਬ ਨੂੰ ਚਾਹੀਦਾ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਐਸਐਚਓ ਸਾਹਿਬ ਦੇ ਜਿਹੜੇ ਲਿੰਕ ਨੇ ਉਹ ਈਸਾਈਆਂ ਦੇ ਨਾਲ ਲਿੰਕ ਹੈਗੇ ਨੇ ਜੋ ਸਾਇਰ ਦੇ ਸਾਰੇ ਤੇ ਚੱਲ ਰਿਹਾ ਨਾ ਕਿ ਇਹ ਜਿਹੜਾ ਦੁਵੀ ਪਰਿਵਾਰ ਆ ਜਿਨ੍ਹਾਂ ਨੂੰ ਕਈ ਦਿਨਾਂ ਤੋਂ ਵਿੱਚੋਂ ਕੁੱਟਿਆ ਜਾ ਰਿਹਾ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੂਜੀ ਪਾਰਟੀ ਦੀ ਮਦਦ ਕਰ ਰਿਹਾ ਜੋ ਐਸਐਸ ਕਟਰਾ ਦੀ ਬਹੁਤ ਵੱਡੀ ਨਿਗਹਿਤੀ ਕਰਦੇ ਆ ਔਰ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਕਿ ਜਲਦ ਇਸ ਮਾਮਲੇ ਤੇ ਐਫਆਈਆਰ ਦਰਜ ਕਰਕੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕੀਤੀ ਜਾਵੇ ਜੀ ਸਰ ਜੀ ਨਾ ਮੈਂ ਪੂਰਾ ਮਾਮਲਾ ਕੀ ਹੈ ਮੈਂ ਸੁਪਾਲ ਸਿੰਘ ਸਰਾਹ ਅੰਤਰਰਾਸ਼ਟਰੀ ਮਹਾ ਮੰਤਰੀ ਹਿੰਦੂ ਸਿਕ ਮਹਾਸਭਾ ਸਾਡੇ ਕੋਲ ਸੂਚਨਾ ਮਿਲੀ ਸੀ ਕਿ ਮਲੋਟ ਦੇ ਰਵਿਦਾਸ ਮਹੱਲਾ ਵਿਖੇ 16 10 2025 ਨੂੰ ਕੁਝ ਇਸਾਈ ਪ੍ਰਚਾਰਕ ਪਾਸਟਰ ਨਰੂਲੇ ਦੇ ਪੋਸਟਰ ਵੰਡ ਰਹੇ ਆ ਔਰ ਇੱਕ অতি ਗਰੀਬ ਪਰਿਵਾਰ ਰਵਿਦਾਸ ਦੇ ਜੋ ਜੁੱਤੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਉਹਨਾਂ ਦੇ ਘਰ ਉਜਬਰੀ ਵੜ ਕੇ ਉਹਨਾਂ ਨੇ ਪੋਸਟਰ ਦੇਖ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ ਤੇ ਤੁਸੀਂ ਇਸਾਈ ਬਣ ਜਾਓ ਉਹ ਬੱਚੀ ਹੈ ਜਿਹੜੀ ਉਹਦੇ ਕੋਈ ਪਿਛੇ 5-7 ਸਾਲ ਤੋਂ ਬੱਚਾ ਨਹੀਂ ਹੋਇਆ ਸੀ ਤੇ ਉਹਨੂੰ ਇਸ ਦੀਆਂ ਧਮਕੀਆਂ ਦੇਦੀ ਸੀ ਕਿ ਜੇ ਤੂੰ ਰਵੀਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ ਤਾਂ ਤੇਰੇ ਇਹ ਬੱਚਾ ਹੋ ਜਾਵੇਗਾ। ਪਰ ਭਗਤ ਰਵੀਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ ਇੱਕ ਉਹਨਾਂ ਕੋਲੇ ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ। ਉਹਦੀ ਵੀ ਉਹਨੇ ਬੇਅਦਵੀ ਕੀਤੀ ਉਹਨੂੰ ਬੜੇ ਬੁਰੇ ਸ਼ਬਦ ਬੋਲੇ। ਔਰ ਉਸਨੇ ਜਦੋਂ ਕਿਹਾ ਕਿ ਮੈਂ Hindu ਧਰਮ ਨਹੀਂ ਛੱਡਣਾ ਤਾਂ ਉਹ ਕੋਈ ਉਸਾਈ ਪ੍ਰਚਾਰਕ ਭਾਰਤੀ ਅਤੇ ਉਹਦੇ ਘਰ ਵਾਲਾ ਜੋ ਸਰੇਸ਼ ਹੈ ਪਾਸਟਰ ਹੈਗਾ। ਉਹਨਾਂ ਨੇ ਚਾਕੂਆਂ ਉੱਤੇ ਕਾਤਲਾ ਨਾਲ ਹਮਲਾ ਕਰ ਦਿੱਤਾ ਇਸ ਤੋਂ ਤੁਰੰਤ ਹਸਪਤਾਲ ਬਲੋਟ ਵਿਖੇ ਦਾਖਲ ਹੋਏ ਲੇਕਿਨ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤਾਂ ਅੱਜ 18 10 2025 ਨੂੰ ਸਵੇਰੇ 10 ਵਜੇ ਥਾਣਾ ਸਿਟੀ ਦਾ ਐਸ ਐਚ ਓ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਐਸ ਏ ਆਈ ਪ੍ਰਚਾਰਕ ਆ ਗਏ ਆ ਉਹਨਾਂ ਨਾਲ ਕੰਪਰੋਮਾਈਜ਼ ਰਾਜੀਨਾਮਾ ਕਰ ਲਵਾ ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਵਾਂਗਾ ਤਉ ਉਹ ਕੁੜੀ ਦੀ ਜੋ ਸੱਸ ਮਨੋਹਰ ਦੇਵੀ ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ ਉਹ ਜਦੋਂ ਨੂੰ ਧਮਕਾਉਣ ਲੱਗੇ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ ਉਹਨੂੰ ਹਾਰਟ ਅਟੈਕ ਆ ਗਿਆ ਜਿਸ ਤੇ ਉਹ ਬੇਹੋਸ਼ ਹੋ ਕੇ गिर ਗਈ ਉਹਨੂੰ ਤੁਰੰਤ ਸਿਵਲ ਹਸਪਤਾਲ ਮਲੋੜ ਵਿਖੇ ਦਾਖਲ ਕਰਵਾਇਆ ਗਿਆ ਅੱਜ ਅਸੀਂ ਉੱਥੇ ਉਹਨਾਂ ਨੂੰ ਬੱਚੀ ਨੂੰ ਹੌਸਲਾ ਦੇਣ ਆਏ ਆਂ ਉਹ ਸਨਮਾਨਤ ਕਰਨ ਆਏ ਆਂ ਜਿਨੇ ਇੰਨੀ ਵੱਡੀ ਹਿੰਮਤ ਦਿਖਾਈ ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਨੂੰ ਉਤਮ ਕਹਾਣੋਂ ਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਿ ਐਸਐਚਓ ਦੀ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਐਸਾਈ ਪ੍ਰਚਾਰਕ ਹੈ ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ ਜਿਨ੍ਹਾਂ ਨੇ ਸਾਡੇ ਭਗਤ ਰਵਿਦਾਸ ਜੀ ਦੀ ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ ਉਹਨਾਂ ਉੱਤੇ ਤੁਰੰਤ ਅਰਪੜਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਜਿਹੜੇ ਇਸਾਈ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਪਏ ਗੈਰ ਕਾਨੂੰਨੀ ਉਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ ਜਿਹੜੀ ਰੇਡ ਕੀਤੀ ਸਵੇਰ ਪੁਲਿਸ ਆਈ ਸੀ ਉਹ ਫਿਨੇ ਮੁਲਾਜ਼ਮ ਸੀ ਕਿਨਾਂ ਦੇ ਘਰੇ ਆਏ ਸੀ ਉਹ ਜਿਹੜੀ ਰੇਡ ਕੀਤੀ ਗਈ ਆ ਉਹ ਜਿਹੜੀ ਇਹ ਲੜਕੀ ਹੈਗੀ ਆ ਮਦਈ ਹੈ ਜਿਹਦੇ ਤੇ ਸੱਟਾਂ ਮਾਰੀਆਂ ਜਿਹਨੂੰ ਮਜਬੂਰ ਕੀਤਾ ਸੀ ਧਰਮ ਪਰिवर्तन ਕਰਨ ਲਈ ਇਹਦੇ ਮਦਈਆਂ ਦੇ ਘਰ ਹੀ ਐਸਐਚਓ ਬਿਨਾ ਵਰਦੀ ਤੋਂ ਆਪਣੀ ਸਰਕਾਰੀ ਗੱਡੀ ਦੇ ਉੱਤੇ ਰੇਡ ਕਰ ਗਿਆ ਸੀ ਚਾਰ ਸਿਪਾਹੀ ਕੇ ਤਿੰਨ ਸਿਪਾਹੀਆਂ ਦੇ ਨਾਲ ਹਾਂ ਵਰਦੀ ਦੇ ਵਿੱਚ ਨਹੀਂ ਸੀ ਵਰਦੀ ਵਿੱਚ ਨਹੀਂ ਸੀਗਾ ਹਾਂ ਜਦੋਂ ਇਹ ਮਾਤਾ ਨੂੰ ਹਾਟੈਕ ਹੋ ਗਿਆ ਬੇਹੋਸ਼ ਹੋ ਕੇ गिर ਗਈ ਤਾਂ ਫਿਰ ਉਥੋਂ ਭੱਜ ਆਇਆ ਜੇਦੀ ਅਸੀਂ ਸ਼ਿਕਾਇਤ ਹੁਣ ਮਾਨ ਜੋ ਡੀਐਸਪੀ ਸਿਟੀ ਨੂੰ ਦੇ ਰਹੇ ਹਾਂ ਤਾਂ ਜੋ ਐਸਐਸਚੋ ਤੋਂ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹਦੀ ਜਾਂਚ ਕੀਤੀ ਜਾਵੇ ਕਿ ਇਹਦੇ ਅਸਾਈਆਂ ਪ੍ਰਚਾਰਕਾਂ ਨਾਲ ਕੀ ਰਿਲੇਸ਼ਨ ਹੈ ਕੀ ਜੋ ਧਨ ਪਰਚਨ ਹੋ ਰਿਹਾ ਉਹਦੇ ਵਿੱਚ ਐਸਐਚਓ ਦਾ ਕੋਈ ਰੋਲ ਹੈ ਜਾਂ ਉਹਦੀ ਭੂਮਿਕਾ ਹੈ ਇਹਦੀ ਵੀ ਜਾਂਚ ਕੀਤੀ ਜਾਵੇ। ਤੁਹਾਡਾ ਕਹਿਣ ਦਾ ਮਤਲਬ ਸੀ ਜਿਹੜੀ ਐਸਐਚਓ ਦਾ ਜਿਹੜਾ ਇਨਸਾਫ ਹੈ ਜਿਹੜਾ ਮਦਈ ਦੇ ਜਿਹੜਾ ਬੇਦਵੀ ਦਾ ਮਾਮਲਾ ਨਹੀਂ ਦਰਜ ਹੋਇਆ ਪਰ ਲੇਕੇ ਰਾਜੀ ਨਮੇ ਦਾ ਪ੍ਰੈਸ਼ਰ ਹੈ। ਬਿਲਕੁਲ ਪਰਚਾ ਨਾ ਦਰਜ ਕਰਕੇ ਉਲਟਾ ਮਦਈ ਪਰਿਵਾਰ ਤੇ ਜ਼ੋਰ ਪਾ ਰਿਹਾ ਕਿ ਤੁਸੀਂ ਇਸਾਈਆਂ ਨਾਲ ਰਾਜੀ ਬੰਦਾ ਕਰ ਲਵੋ ਤੇ ਉਹ ਆਫਆਈਆਰ ਦਰਜ ਨਹੀਂ ਕਰ ਰਿਹਾ ਤੇ ਅਸੀਂ ਮੰਨ ਲਓਗੇ ਐਸਐਸਪੀ ਨੂੰ ਉਹ ਡੀਜੀਪੀ ਪੰਜਾਬ ਤੇ ਹੀ ਮੰਨ ਕੀਤੀ ਹੈ। ਕਿ ਇਹ ਸਸਾ ਚੇਰੂ ਤੁਰੰਤ ਸਸਪੈਂਡ ਕਰਕੇ ਇਹਦੇ ਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਵੇ ਉਹ ਉਸ ਨੂੰ ਜਿਹੜਾ ਦੋਸ਼ੀ ਹੈ ਉਹ ਆਪਣਾ ਮਦਈਆਂ ਨੂੰ ਧਮਕਾਇਆ ਔਰ ਮਾਤਾ ਨੂੰ ਹਾਟੈਕ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਸਪਤਾਲ ਦੇ ਵਿੱਚ ਦਾਖਲ ਉਹਦੀ ਜਿਹੜੀ ਹੈਗੀ ਅਫੈਂਸ ਕੀਤਾ ਜਿਹੜਾ ਉਹਨੇ ਅਪਰਾਧ ਕੀਤਾ ਉਹਦੀ ਵੀ ਪਰਚਾ ਦਰਜ ਕੀਤੀ ਉਹਨੂੰ ਐਸਐਚਓ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਸ਼ਿਕਾਇਤ ਤੁਸੀਂ ਕਿਹਨੂੰ ਕਿਸ ਨਾਮ ਤੋਂ ਕਿਹਨੂੰ ਦੇ ਰਹੇ ਹੋ? ਆਸੀ ਭਾਈ ਨੇਮ ਵਰਨਜਾਦਵ ਜੋ ਐਸਐਚਓ ਖਾਣਾ ਸਿਟੀ ਹੈ ਉਹ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਜੀ ਨੂੰថា ਜੋ ਸਿਟੀ ਦੇ ਵਿੱਚ 4 ਦਿਨਾਂ ਮਲੋਟਦੇ ਉਹਨਾਂ ਨੂੰ ਦੇ ਰਹੇ। ਜੀ ਕੀ ਨਾਮ ਹੈ ਕਿ ਤੁਹੇ ਕਰਨ ਵਾਲੇ ਮੀਨਾ ਨਾਮ ਹੈ ਮੇਰਾ ਪਰ ਮੈਂ ਮਲੋਤੀ ਹਾਂ ਜੀ ਕੀ ਪੂਰਾ ਮਾਮਲਾ ਕੀ ਮੈਂ ਪੂਰਾ ਮਾਮਲਾ ਇਦਾਂ ਸੀ ਵੀ ਸਾਡੇ ਘਰੇ ਆਉਣ ਕਿ ਉਹ ਇਸ ਅਮিসি ਵਾਲੇ ਪ੍ਰਚਾਰ ਕਰਾਉਣ ਵਾਸਤੇ ਅਸੀਂ ਕਹੇ ਵੀ ਸਾਨੂੰ ਨੀ ਲਿਆਣਾ ਪਰਚਾ ਪੁਰਚਾ ਉਹ ਵੰਡਦੇ ਸੀ ਪ੍ਰਚਾਰ ਕਰਦੇ ਸੀ ਅਸੀਂ ਕਹੇ ਵੀ ਸਾਨੂੰ ਨਹੀਂ ਚਾਹੀਦਾ ਵੀ ਤੁਸੀਂ ਲੈ ਜਾਓ ਆਪਣੇ ਘਰੇ ਵੀ ਸਾਨੂੰ ਨੀ ਲੈਣਾ ਬੇਨਾਮ ਨੂੰ ਕੁਝ ਵੀ ਨਹੀਂ ਲੈਣਾ ਬਹੁਤ ਧੱਕੇ ਨਾਲ ਸਾਡੇ ਘਰੇ ਫੜਾ ਗਏ ਧੱਕੇ ਨਾਲ ਫੜਾ ਗਏ ਮੈਂ ਅਸੀਂ ਚੱਕ ਕੇ ਉਹਨਾਂ ਨੂੰ ਉਹ ਸਾਡੀ ਸਰਕਾਰੀ ਕੁਰਸੀ ਹੈਗੇ ਉੱਥੇ ਮੈਨੂੰ ਰੱਖ ਦਿੱਤਾ ਰੱਖ ਕੇ ਉੱਚ ਲੱਗੇ ਹੈ ਜਨੋ ਪਰਚੇ ਜੋ ਵੰਡੇ ਸੀ ਉਹ ਚੱਲੇ ਗਏ ਤੇ ਸਾਹਮਣੇ ਵਾਲੀ ਹੈਗੇ ਭਾਰਤੀ ਉਹ ਕੱਟ ਕੇ ਆਈ ਸੀ ਭਾਰ ਉਹਨੇ ਗਾਲੋ ਗਲੋ ਚਕਿੱਤੀ ਹੈ ਬਾਤੂ ਕੁਝ ਕੀਤਾ ਹੈ ਬਹੁਤ ਬੋਲੇ ਫਿਰ ਅੰਦਰ ਜਾ ਕੇ ਉਹ ਚਾਕੂ ਲੈ ਕੇ ਆਈ ਚਾਕੂ ਮੇਰੇ ਹੱਥ ਤੇ ਮਾਰਿਆ ਮੇਰੇ ਪੀਟ ਤੇ ਵੀ ਮਾਰਿਆ ਬਹੁਤ ਕੁਝ ਕੀਤਾ ਫਿਰ ਉਹੀ ਫਿਰ ਉਹ ਗੱਲ ਹੋ ਗਈ ਫਿਰ ਰਾਤ ਨੂੰ ਫਿਰ ਦੁਬਾਰਾ ਆਏ ਸਾਨੂੰ ਫਿਰ ਪੁੱਟ ਕੇ ਗਏ ਡੰਡਾ ਮਾਰਿਆ ਡਾਂਗਾ ਮਾਰਿਆ ਮੇਰੇ ਸਿਰ ਤੇ ਮੇਰੇ ਜੇਟ ਹੈ ਉਹਨਾਂ ਦੇ ਸਿਰ ਤੇ ਵੀ ਮਾਰਿਆ ਸੱਟਾਂ ਮਾਰਿਆ ਮੇਰੇ ਜੇਟ ਹੈ ਉਹਨਾਂ ਦੇ ਵੀ ਮਾਰਿਆ ਮੇਰੇ ਹਸਬੰਡ ਹੈ ਉਹਨਾਂ ਦੇ ਵੀ ਇੱਥੇ ਮਾਰਿਆ ਕਮਰ ਤੇ ਵੀ ਮਾਰਿਆ ਬਾਧੂ ਯਾਨੀ ਕਿ ਸਾਰੇ ਨਹੀਂ ਕੁੱਤੇ ਹੋ ਆ ਕੇ ਕਰੇ ਕੱਲੇ ਨੂੰ ਉਸ ਕੋਲੇ ਕਾਰਵਾਈ ਕਰਨਗੇ ਬਿਆਨ ਲਿਖਾਏ ਆ ਤੁਸੀਂ ਕੱਲ ਆਹਨੋ ਉੱਤੋਂ ਬਹ ਕਾਰਵਾਈ ਨਹੀਂ ਹੋਈ ਨਹੀਂ ਜੀ ਸਰ ਕੁਝ ਵੀ ਨਹੀਂ ਹੋਇਆ ਕੁਝ ਵੀ ਨਹੀਂ ਹੋਇਆ ਹਜੇ ਤੱਕ ਸਾਨੂੰ ਕਹਿੰਦੇ ਪਏ ਵੀ ਤੁਸੀਂ ਥਾਣੇ ਆਓ ਥਾਣੇ ਇਹ ਇਹਵੇਂ ਕਰੋ ਉਹ ਇਹਵੇਂ ਕਰੋ ਅਸੀਂ ਕਹੇ ਵੀ ਸਾਨੂੰ ਕੁਝ ਨਹੀਂ ਕਰਨਾ ਅਸੀਂ ਸਾਨੂੰ ਕੁਝ ਵੀ ਨਹੀਂ ਕਰਨਾ ਅਸੀਂ ਕਹਿੰਦੇ ਪਏ ਨੂੰ ਅੱਜ ਕੀ ਹੋਇਆ ਸਵੇਰ ਅੱਜ ਸਵੇਰੇ ਉਹ ਆਏ ਸੀ ਪਤਾ ਨਹੀਂ ਕਿਹਦੇ ਨਾਲ ਆਏ ਸੀ ਮੈਂ ਨਹੀਂ ਜਾਣਦੀ ਨਾ ਉਹ ਵੀ ਕਿਹਦੇ ਨਾਲ ਆਏ ਸੀ ਸਰ ਆਏ ਸੀ ਵੱਡੇ ਐਸ ਐਚਓ ਆਏ ਸੀ ਬਿਨਾ ਵਰਦੀ ਕੇ ਸੀ ਨਾਲ ਕੋਈ ਦੋ ਤਿੰਨ ਪੁਲਿਸ ਵੀ ਸੀ ਮੈਂ ਨਹੀਂ ਜਾਣਦੀ ਹਾਂਜੀ ਬਹੁਤ ਵਰਦੀ ਸੀ ਸੀ ਜੋ ਵੱਡੇ ਹੈਗੇ ਹਨ ਅਫਸਰ ਉਹ ਵਰਦੀ ਸੇ ਨਹੀਂ ਸੀ ਹਾਂਜੀ ਬਿਨਾ ਵਰਦੀ ਕੇ ਸੀ ਬਿਨਾ ਵਰਦੀ ਕੇ ਸੀ ਔਰ ਹੁਣ ਉਹ ਆਈ ਸੀ ਨਾਲ ਕੋਈ ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲੋ ਅਸੀਂ ਕੇ ਵੀ ਸਾਨੂੰ ਨਹੀਂ ਕਰਨਾ ਰਾਜੀਨਾਮਾ ਪਹਿਲਾ ਏ ਮੇਰੀ ਸੱਸ ਦੀ ਹੋ ਗਈ ਤਬੀਤ ਖਰਾਬ ਮੈਂ ਸੱਸ ਨੂੰ ਲੈ ਕੇ ਹਸਪੀਟਲ ਆ ਗਈ ਆ ਪਹਿਲੇ ਯਾਨੀ ਕਿ ਉਹ ਜੋ ਬੋਲਣ ਲੱਗੇ ਸੀ ਜਬੇ ਮੇਰੀ ਸੱਸ ਬਿਮਾਰ ਹੋ ਗਈ ਸੀ ਵੀ ਹਾਰਟ ਦੀ ਹਾਰਦੀ ਸ਼ਿਕਾਇਤ ਹੈ ਕਿ ਮੇਰੇ ਸੱਸ ਨੂੰ ਟਿਕੰਗਾ ਨਗਰ ਦੀ ਦਵਾਈਆਂ ਚੱਲਦੀ ਹੈ ਮੇਰੇ ਸੱਸ ਦੇ ਆ 2-3 ਸਾਲ ਹੋ ਗਏ ਜੀ ਸਰ ਜਗੰਗਾ ਨਗਰ ਦੀ ਚੱਲਦੀ ਹੈ ਮੇਰੇ ਸੱਸ ਦੀ ਦਵਾਈਆਂ ਹੁਣ ਹੁਣ ਵੀ ਚੱਲੀ ਜਾਂਦੀ ਹੈ ਬੇਹੋਸ਼ ਹੋ ਗਿਆ ਡਿੱਗ ਪਏ ਸੀ ਨੀਚੇ ਮੇਰੇ ਸੱਸ ਮੇਰੇ ਨਾਨੂ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਆ ਉਹ ਪਤਾ ਨਹੀਂ ਪਿੱਛੇ ਪੱਜ ਕੇ ਹੋਇਆ ਵੀ ਸਾਨੂੰ ਨਹੀਂ ਪਤਾ ਅਸੀਂ ਹਸਪਤਾਲ ਆ ਕੇ ਸੱਸ ਨੂੰ ਵਰਤੀ ਕਰਾਇਆ ਟਿੱਕੇ ਟਿੱਕੇ ਟੁਕੇ ਦਿੰਦੇ ਦਵਾਈ ਪਾਣੀ ਦਿੰਦੇ ਮੇਰੇ ਸੱਸ ਨੂੰ ਉਹ ਮੋਬਾਈਲ ਪੀਜੀ ਮੈਂ ਕੀ ਪੂਰਾ ਮਸਲਾ ਤੁਸੀਂ ਜਿੱਥੇ ਪਹੁੰਚੇ ਹਾਂ ਮੈਂ ਗੁਰਚਰਨ ਸਿੰਘ ਸੰਧੂ ਸਟੇਟ মিডিਆ ਪੈਨਲਿਸਟ ਭਾਰਤੀ ਜਨਤਾ ਪਾਰਟੀ ਪੰਜਾਬ ਅ ਅੱਜ ਜਿਸੀ ਇਥੇ ਮਲੂਰ ਪਹੁੰਚੇ ਹਾਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਸਤਾ ਸੁਖਪਾਲ ਸਿੰਘ ਜੀ ਸ਼ਰਾ ਸਾਹਿਬ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਕੀ ਘਟਨਾ ਵਾਪਰੀ ਹੈ ਔਰ ਉਹਦੇ ਸਬੰਧ ਵਿੱਚ ਮੈਂ ਜਰੂਰ ਕਹਿਣਾ ਚਾਹਾਂਗਾ ਕਿ ਕਿਸੇ ਵੀ ਧਰਮ ਨੂੰ ਮੰਨਣਾ ਉਹ ਹਰ ਇੱਕ ਇਨਸਾਨ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਕਿ ਕਿਹੜੇ ਧਰਮ ਨੂੰ ਕਿਹਦੇ ਜਿੰਦ ਮੰਦੀ ਨੇ ਮੰਨਣਾ ਤਾਂ ਕਿਸੇ ਨੂੰ ਜ਼ਬਰਦਸਤੀ ਧਰਮ ਪਰਵਰਤਨ ਕਰਾਉਣਾ ਇਹ ਬਹੁਤ ਬਾੜੀ ਗੱਲ ਹੈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜਿਹੜੀਆਂ ਦੇਖ ਲਓ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਮਿਲ ਰਹੀਆਂ ਜੋ ਬਹੁਤ ਬਾੜੀ ਘਟਨਾ ਹੈਗੀ ਆ ਕਿ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ ਕਿਸੇ ਨੂੰ ਆਪਣੇ ਧਰਮ ਤੋਂ ਦੂਰ ਕਰਕੇ ਆਪਣਾ ਧਰਮ ਉੱਤੇ ਠੋਸਣਾ ਤਾਂ ਇਹ ਬਹੁਤ ਮਾੜੀ ਗੱਲ ਆ ਲਿੰਗਨਯੋਗ ਆ ਔਰ ਸਾਡੇ ਹਿੰਦੂ ਸੰਗਠਨ ਦੇ ਲੀਡਰ ਜਿਹੜੇ ਹੈਗੇ ਆ ਪਰਵੀਨ ਮਦਾਨ ਜੀ ਇਹ ਵੀ ਇੱਥੇ ਮੌਜੂਦ ਨੇ ਸੀ타ਰਾਮ ਖਟਕ ਜੀ ਇਹ ਵੀ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਨੇ ਮਾਤਾ ਜੀ ਇਹਨਾਂ ਨੂੰ ਅਟੈਕ ਆਇਆ ਸੀਗਾ ਉਹ ਵੀ ਇੱਥੇ ਦਾਖਲ ਦੇ ਉਹਨਾਂ ਦਾ ਪਤਾ ਲੈਣ ਵਾਸਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਸਤੇ ਕਰਨ ਵਾਸਤੇ ਸਾਰੇ ਪਹੁੰਚੇ ਆ ਸੋ ਉਮੀਦ ਹੈ ਕਿ ਜਿਹੜੀ ਜਿਹੜੀ ਪੁਲਿਸ ਹੈਗੀ ਆ ਰੋਡ ਦੀ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਉਹਨਾਂ ਤੋਂ ਉਮੀਦ ਕਰਦੇ ਆ ਕਿ ਬੜੀ ਜਲਦੀ ਜੋ ਵੀ ਜਿਹੜੇ ਜਿਹੜੇ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਉਹਦੇ ਖਿਲਾਫ ਉਹ ਕਾਰਵਾਈ ਕਰਨਗੇ ਇਸ ਉਮੀਦ ਦੇ ਨਾਲ ਸਾਰੇ ਜਿਹੜੇ ਹੈਗੇ ਸਜਨੇ ਤੇ ਪਹੁੰਚਿਆ ਅੱਜ ਅਸੀਂ ਇੱਕ ਪਰਿਵਾਰ ਦੇ ਨਾਲ ਆ ਪਰ ਪਰਿਵਾਰ ਦੀ ਤਰ੍ਹਾਂ ਕੇ ਅਸੀਂ ਹਰ ਮੁੱਦੇ ਤੇ ਹਰ ਮਸਲੇ ਤੇ ਅਸੀਂ ਪਰਿਵਾਰ ਦੀ ਸਪੋਰਟ ਕਰਾਂਗੇ ਸਤਿ ਸ਼੍ਰੀ ਅਕਾਲ ਸਰ ਨੂੰ ਮੈਂ ਡੀਐਸਪੀ ਅੰਗਰੇਜ਼ ਸਿੰਘ ਡੀਐਸਪੀ ਰੋਡ ਸਾਡੇ ਸਥਾਨ ਸਿਟਿੰਗ ਨੋਟ ਵਿੱਚ ਮਿਤੀ 15 10 2025 ਨੂੰ ਦੋ ਐਮਐਲਏ ਪ੍ਰਾਪਤ ਹੋਏ ਸਨ ਜਿਨ੍ਹਾਂ ਵਿੱਚੋਂ ਇੱਕ ਐਮਐਲਏ ਮੀਨਾ ਪਤਨੀ ਰਜਿੰਦਰ ਅਤੇ ਦੂਜੀ ਐਮਐਲਏ ਭਾਰਤੀ ਪਤਨੀ ਸੁਸ਼ੀਲ ਦੋਨੋਂ ਵਸੀਆਂ ਰਬਦਾਸ 몰ਾ ਲੋਟ ਤੋਂ ਪ੍ਰਾਪਤ ਹੋਏ ਸਨ ਹੁਣ ਇਹਨਾਂ ਵਿੱਚੋਂ ਇੱਕ ਧਰ ਜੋ ਕਿ ਐਲੀਗੇਸ਼ਨ ਲਗਾਏ ਜਾ ਰਹੇ ਹਨ ਇੱਕ ਧਰ ਬਲੋਂ ਦੂਸਰੀ ਧਰ ਨੂੰ ਧੱਕੇ ਨਾਲ ਧਰਮ ਪਰਿਵਰਤਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇੰਨਾ ਅਲੀਗੇਸ਼ਨਸ ਦੀ ਪੁਲਿਸ ਕਸ਼ਿਸ਼ ਅਸਲ ਲੋਕ ਪੂਰੀ ਤਰੀਕੇ ਨਾਲ ਪੜਤਾਲ ਕੀਤੀ ਜਾ ਰਹੀ ਹੈ ਪੜਤਾਲ ਬਾਅਦ ਜੇਕਰ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਤੱਥ ਮੁਤਾਬਕ ਕਾਰਵਾਈ ਕੀਤੀ ਜਾਂਦੀ ਹੈ ਧੰਨਵਾਦ